ਤੁਸੀਂ ਦੇਖ ਰਹੇ ਹੋ GURLABH TV. GURLABH TV ਦੇਖ ਰਹੇ ਸਰੋਤਿਆਂ ਦਾ ਬਹੁਤ ਬਹੁਤ ਸਵਾਗਤ। ਔਰ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਘਟਨਾ ਵਾਪਰ ਜਾਂਦੀ ਹੈ। ਘਟਨਾ ਵਾਪਰਦੀ ਹੈ, ਗੋਲੀਆਂ ਦੇ ਨਾਲ ਬੰਦੇ ਨੂੰ ਮੌਤ ਦੇ ਉਤਾ- ਘਾਟ ਉਤਾਰ ਦਿੱਤਾ ਜਾਂਦਾ ਹੈ। ਗੱਲ ਕਰਦੇ ਹਾਂ, ਕੱਲ ਜਲੰਧਰ ਦੇ ਵਿੱਚ ਸਵੇਰੇ ਸਾਢੇ ਸੱਤ ਤੋਂ ਅੱਠ ਦੇ ਦਰਮਿਆਨ ਪੌਸ਼ ਏਰੀਏ ਦੇ ਵਿੱਚ ਸਤਵਿੰਦਰ ਸਿੰਘ ਲੱਕੀ ਓਬਰਾਏ ਉਰਫ ਲੱਕੀ ਓਬਰਾਏ, ਜੋ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਆਇਆ ਸੀਗਾ, ਮੱਥਾ ਟੇਕਣ ਤੋਂ ਜਦੋਂ ਬਾਹਰ ਆਪਣੀ ਥਾਰ ਦੇ ਵਿੱਚ ਬੈਠਣ ਲੱਗਿਆ ਤਾਂ ਉਸ ਨੂੰ ਐਕਟਿਵਾ ਤੇ ਆਏ ਦੋ ਨੌਜਵਾਨਾਂ ਨੇ ਨੇੜਿਓਂ ਅੱਠ ਦਸ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਉਹ ਗੋਲੀਆਂ ਲੱਕੀ ਓਬਰਾਏ ਦੇ ਸਿਰ ਤੇ ਛਾਤੀ ਵਿੱਚ ਵੱਜੀਆਂ, ਜਿਸ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਉਪਰੰਤ ਜਦੋਂ ਲੱਕੀ ਓਬਰਾਏ ਗੱਡੀ ਵਿੱਚ ਬੈਠਣ ਲੱਗਿਆ, ਥਾਰ ਗੱਡੀ ਦੀ ਗੱਲ ਚੱਲਦਿਆਂ ਸਿੱਧੂ ਮੂਸੇਵਾਲੇ ਦੇ ਕਤਲ ਦੀ ਯਾਦ ਆ ਜਾਂਦੀ ਹੈ ਵੀ ਸਿੱਧੂ ਮੂਸੇਵਾਲੇ ਦਾ ਕਤਲ ਵੀ ਥਾਰ ਦੇ ਵਿੱਚ ਇਸੇ ਤਰ੍ਹਾਂ ਸਾਹਮਣੇ ਗੋਲੀਆਂ ਮਾਰ ਕੇ ਕੀਤਾ ਸੀਗਾ। ਕਿ ਆਏ ਦਿਨ ਪੰਜਾਬ ਦੇ ਵਿੱਚ ਇਹ ਘਟਨਾਵਾਂ ਵਾਪਰਦੀਆਂ ਰਹਿਣਗੀਆਂ? ਲੱਕੀ ਓਬਰਾਏ ਜੋ ਆਪ ਆਗੂ ਜਲੰਧਰ ਦੇ ਆਪ ਦਾ ਪ੍ਰਧਾਨ ਸੀ, ਲੱਕੀ ਓਬਰਾਏ ਆਪ ਦਾ ਇੱਕ ਸਰਗਰਮ ਵਰਕਰ ਸੀ ਅਤੇ ਉਹਨਾਂ ਦੀ ਪਤਨੀ ਪਤਨੀ ਪਿੱਛੇ ਨਗਰ ਨਿਗਮ ਦੀਆਂ ਚੋਣਾਂ ਵੀ ਲੜੀ ਸੀ। ਇੱਕ ਸਰਗਰਮ ਵਰਕਰ ਦੀ ਇਸ ਤਰ੍ਹਾਂ ਮੌਤ ਹੋ ਜਾਂਦੀ ਹੈ, ਇਹ ਬੜਾ ਬੜਾ ਹੀ ਮੰਦਭਾਗਾ ਹੈ। ਸੋ ਗੱਲ ਕਰਦੇ ਹਾਂ, ਪਤਾ ਲੱਗਿਆ ਕਿ ਉਸ ਕਤਲ ਦੀ ਜ਼ਿੰਮੇਵਾਰੀ ਸ਼ੇਰੂ ਗਰੁੱਪ ਅਤੇ ਜੋਗਾ ਫੁੱਲੜੀਵਾਲ ਦੇ ਗਰੁੱਪ ਵੱਲੋਂ ਲਈ ਗਈ ਹੈ। ਵੇਖਣ ਵਾਲੀ ਗੱਲ ਹੋਵੇਗੀ ਕਿ ਪੁਲਿਸ ਕਿੱਥੋਂ ਤੱਕ ਪਹੁੰਚਦੀ ਹੈ। ਸੋ ਅੱਗੇ ਗੱਲ ਕਰਦੇ ਹਾਂ, ਬਾਬਾ ਗੁਰਿੰਦਰ ਸਿੰਘ ਢਿੱਲੋਂ ਜੋ ਰਾਧਾ ਸੁਆਮੀ ਡੇਰੇ ਦੇ ਗੁਰੂ ਨੇ, ਮੁਖੀ ਨੇ, ਉਹ ਵੀ ਅੱਜ ਕੱਲ ਸੁਰਖੀਆਂ ਦੇ ਵਿੱਚ ਉਹਨਾਂ ਦੀਆਂ ਖਬਰਾਂ ਚੱਲ ਰਹੀਆਂ। ਜਦੋਂ ਉਹ ਮਜੀਠੀਆ ਨੂੰ ਮਿਲਣ ਜਾਂਦੇ ਆ ਜੇਲ੍ਹ ਦੇ ਵਿੱਚ, ਉਸ ਤੋਂ ਬਾਅਦ ਉਹ ਪੱਤਰਕਾਰਾਂ ਨਾਲ ਗੱਲ ਕਰਦੇ ਆ। ਪੱਤਰਕਾਰਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛੇ ਗਏ। ਤਰ੍ਹਾਂ ਤਰ੍ਹਾਂ ਦੇ ਸਵਾਲ ਕੀ ਕੀ ਪੁੱਛੇ ਗਏ, ਇਹ ਵੀ ਤੁਹਾਨੂੰ ਇਹਦੇ ਵਿੱਚ ਦਿਖਾਵਾਂਗੇ। ਜਦੋਂ ਪੱਤਰਕਾਰਾਂ ਵੱਲੋਂ ਕਈ ਤਰ੍ਹਾਂ ਦੇ ਸਵਾਲ ਪੁੱਛੇ ਗਏ, ਉਹਨਾਂ ਵੱਲੋਂ ਬਾਬਾ ਜੀ ਵੱਲੋਂ ਕਿਹਾ ਗਿਆ ਕਿ ਮੈਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤ ਨੂੰ ਮਿਲਣ ਨਹੀਂ ਆ ਸਕਦਾ। ਜਦੋਂ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਕਿ ਡਰੱਗਸ ਦੇ ਬਾਰੇ, ਤਾਂ ਉਹਨਾਂ ਨੇ ਕਿਹਾ ਬਿਲਕੁਲ ਗਲਤ। ਸੋ ਇਸ ਗੱਲ ਨੂੰ ਬੜੀ ਹਵਾ ਦਿੱਤੀ ਗਈ। ਔਰ ਉਧਰ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ। ਉਹਨਾਂ ਵੱਲੋਂ ਜੋ ਆਪਣੇ ਪੇਜ ਤੇ ਲਿਖਿਆ ਗਿਆ, ਉਹ ਕੀ ਲਿਖਿਆ ਗਿਆ, ਤੁਸੀਂ ਦੇਖ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ। ਪਰ ਇਸ ਉਹਨਾਂ ਦੇ ਪੇਜ ਤੇ ਜੋ ਲੋਕਾਂ ਵੱਲੋਂ ਕਮੈਂਟ ਦਿੱਤੇ ਗਏ, ਰਾਏ ਦਿੱਤੀ ਗਈ, ਉਹ ਉਹ ਜ਼ਿਆਦਾਤਰ ਉਹਨਾਂ ਦੇ ਉਸ ਬਿਆਨ ਦੇ ਵਿਰੁੱਧ ਦਿੱਤੀ ਗਈ। ਅੱਜ ਕੱਲ ਲੋਕ ਇਹ ਵੀ ਆਖਣ ਲੱਗੇ ਹਨ ਕਿ ਬਾਬਾ ਜੀ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਦੇ ਸੀਐਮ ਦੇ ਫੇਸ ਹੋ ਸਕਦੇ ਹਨ, ਪਰ ਇਹ ਤਾਂ ਆਉਣ ਵਾਲੇ ਦਿਨਾਂ ਵਿੱਚ ਹੀ ਦੇਖਿਆ ਜਾਵੇਗਾ। ਉਧਰ ਗੱਲ ਕਰਦੇ ਹਾਂ ਰਵਨੀਤ ਸਿੰਘ ਬਿੱਟੂ। ਚਰਚਾਵਾਂ ਦਾ, ਦੰਦ ਕਥਾਵਾਂ ਦਾ ਬਾਜ਼ਾਰ ਗਰਮ ਹੈ। ਭਾਜਪਾ ਕਹਿ ਰਹੀ ਹੈ ਕਿ ਸਿੱਖ ਦੀ ਬੇਇੱਜ਼ਤੀ ਕੀਤੀ ਹੈ, ਕਾਂਗਰਸ ਕਹਿ ਰਹੀ ਹੈ ਕਿ ਬਿੱਟੂ ਬਿਲਕੁਲ ਗਦਾਰ ਹੈ। ਇਹ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਕਿ ਇਹਦੇ ਬਾਰੇ ਕੀ ਚਰਚਾਵਾਂ ਨੇ, ਇਹ ਕੀ ਗਲਤ ਹੈ, ਕੀ ਸਹੀ ਹੈ, ਇਹ ਫੈਸਲਾ ਲੋਕਾਂ ਨੇ ਕਰਨਾ ਹੈ। ਤੇ ਆਓ ਅਗਲੇ ਐਪੀਸੋਡ ਦੇ ਵਿੱਚ ਮਿਲਦੇ ਹਾਂ, ਵਿਚਾਰ ਤੇ ਤਤਕਾਰ ਜੋ ਤੁਹਾਡੇ ਨਾਲ ਪੇਸ਼ ਕਰਾਂਗੇ। ਧੰਨਵਾਦ।